ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਲਾਗੇ ਵੀਰ ਜੀ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਵੀ ਪੈ ਜਾਂਦਾ ਤੇ ਮਜੀਠਾ ਵੀ ਲਾਗੇ ਪੈ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨਾਰਮਲ ਰੇਟ 'ਚ ਦੋ ਤੁਹਾਨੂੰ ਆ ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤਿਆਰ ਹੀ ਆ, ਥੋੜਾ ਥੋੜਾ ਟਾਈਮ ਜਿਹੜੀਆਂ ਖੜਦੀਆਂ ਸੂਣ 'ਚ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ। ਠੀਕ ਆ। ਤੇ ਮਜੀਠਾ ਵੀ ਲਾਗੇ ਹੀ ਆ ਹਨਾ?
ਮਜੀਠਾ ਹਾਂਜੀ 11 ਕਿਲੋਮੀਟਰ ਜੀ।
ਠੀਕ ਹੈ।
ਹਾਂਜੀ, ਨਾਰਮਲ ਛੋਟੇ ਛੋਟੇ ਰੇਟ।
ਤੇ ਰੇਟ ਅੱਗੇ ਵਾਂਗੂ ਜਾਇਜ਼ ਜੀ ਬਿਲਕੁਲ? ਠੀਕ ਹੈ।
ਹਾਂਜੀ,
ਚਲੋ ਤੇ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਡੱਬੀ ਗਾਂ ਇਹ ਤੋਂ ਹੀ ਆਪਾਂ ਕਰ ਲੈਂਦੇ ਪਹਿਲਾਂ।
ਇਹ ਵੀਰ ਜੀ ਘਰ ਵਾਲਿਆਂ ਦੇ ਚ ਦੂਜਾ, ਅਸੀਂ ਤੀਜਾ ਮੰਨ ਕੇ ਲਈ ਆ।
ਠੀਕ ਆ। ਉਹ ਤਰ੍ਹਾਂ ਕੱਦ ਕਾਠ ਪੱਖੋਂ ਚੰਗੀ ਹੈ ਨਾ?
ਹਾਂਜੀ, ਬਾਕੀ ਠੰਡੀ ਠੰਡੀ ਬੜੀ ਜੀ।
ਹਾਂ, ਦੇਖ ਸਕਦੇ ਜੀ।
ਇਹ 5-6 ਦਿਨ ਲੈ ਜੂਗੀ ਜੀ।
ਕਿੰਨਾ ਕੁ ਲੈ ਜੂ ਟਾਈਮ ਜੇ? 5-6 ਦਿਨ, ਮਤਲਬ ਹਫ਼ਤੇ ਦੇ ਅੰਦਰ ਅੰਦਰ ਸੂਪੂਗੇ।
ਹਾਂਜੀ, ਹਫ਼ਤੇ ਦੇ ਲੈ ਜੂ। ਹਾਂਜੀ, ਦੁੱਧ ਭਾਜੀ 12-13 ਲੀਟਰ ਚਵਾਈ ਜਾਊ ਨਾਰਮਲ ਸੇਵਾ ਤੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਠੀਕ ਆ।
ਹਾਂਜੀ,
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਥਣ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ। ਹਾਂ, ਦੇਖ ਸਕਦੇ। ਬਾਕੀ ਮਿਲਕ ਮੈਨੂੰ ਵੀ ਖੋਲੋ ਹਾਂ, ਤੋਰ ਦਈਏ। ਉਸ ਤਰ੍ਹਾਂ ਜਿਹੜੀ ਕੱਦ ਕਾਠ ਪੱਖੋਂ ਵੀ ਚੰਗੀ ਆ। ਥੋੜਾ ਜਿਹਾ ਪੱਕੀ ਜਗ੍ਹਾ ਤਾਂ ਕਰਦੀ ਆ। ਜਗ੍ਹਾ ਵੀ ਜੀ ਇਹਨਾਂ ਦੀ ਸਾਰੀ ਪੱਕੀ ਆ। ਲੈ ਜਾ ਵੀਰ ਜੀ। ਬਾਕੀ ਜਿੰਨਾ ਵੀਰਾਂ ਦੀ ਕੱਚੀ ਜਗ੍ਹਾ ਵਾ, ਜੇ ਕਿਤੇ ਉਹੋ ਜਿਹਾ ਕੋਈ ਵੀਰ ਲੈ ਜੇ ਤੇ ਗਾਂ ਦੁੱਧ ਹੋ ਸਕਦਾ ਵੱਧ ਵੀ ਕੱਢ ਜੇ। ਬਾਕੀ ਚੰਗੀ ਤਿਆਰ ਹੋਣੀ ਆ ਸੂਣ ਤੱਕ ਇਹ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ 35,000 ਕਰ ਲਈਏ,
ਜਾਇਜ਼ ਜਿਹਾ ਕਰੀਏ ਕਹੋ।
ਜਾਇਜ਼ ਜਿਹਾ ਕਰ ਦਈਏ। ਬਾਹਰ ਵੇਖੋ ਜੀ, ਅਜੇ ਢਿੱਲਾਂ ਢਾਲਾਂ ਬੜੀਆਂ ਨੇ, ਅਜੇ ਪੂਰੀ ਭਰਨੀ ਹੈ।
ਠੀਕ ਆ। ਠੀਕ ਆ।
ਹਾਂਜੀ, 33,000 ਦੀ ਦੇ ਦਈਏ।
ਕਿੰਨੇ ਦੀ ਦੇ ਦਈਏ? ਕਿੰਨੇ ਦੀ?
33 ਦੀ।
33,000 ਦੀ।
ਹਾਂਜੀ, ਤੁਸੀਂ ਕੱਢ ਦਿਓ ਜਿੰਨੀ ਆਖੋਗੇ, ਕਰ ਦਿਓ।
ਹੈਗੀ ਕਸਰ ਤੇ ਕੱਢ ਦਈਏ। ਤੁਸੀਂ ਇੱਕੋ ਗੱਲ ਕਰ ਦਈਏ, ਪੂਰੇ 30 ਦੀ।
30 ਦੀ ਕਰ ਦਈਏ, 29,000 ਦੀ ਹਾਂ ਨਾ ਦੇ ਦਾਂਗੇ, ਵਿੱਚੋਂ ਛੋਟ ਛੱਪਾ ਹੋ ਜਾਊਗਾ,
ਅੱਛਾ, ਛੋਟ ਜਿਹੜੀ ਛੋਟ ਖੁੱਲੀ ਕੇ ਹਿਸਾਬ ਦੀ?
ਛੋਟ ਕਰ ਦਾਂਗੇ। ਨਹੀਂ, ਹਿਸਾਬ ਦੀ ਕਰ ਦਾਂਗੇ, ਨਾਰਮਲ ਹੀ ਰੱਖਿਆ।
ਅੱਛਾ, ਮਤਲਬ ਹੁਣ ਜੱਸ ਨੋ ਹੀ ਆ ਕਿ 29,000 ਦਾ ਜਿਹੜਾ ਬਿਲਕੁਲ ਜੱਸ ਨੋ ਹੀ ਆ।
ਜੈਸ ਨੋ ਹੋ ਗਿਆ। ਹਾਂਜੀ ਹਾਂਜੀ ਹਾਂਜੀ, ਬਾਕੀ ਵੈੜ ਵੇਖ ਲਓ ਤੁਹਾਡੇ ਸਾਹਮਣੇ ਜਿੱਡੀ ਆ, ਸਾਰੀ ਸਾਫ।
ਠੀਕ ਹੈ ਜੀ।
ਹਾਂਜੀ,
ਬਾਕੀ ਉਸ ਤਰ੍ਹਾਂ ਠੀਕ ਹੈ ਜਿਹੜੀ, ਬਾਕੀ ਕੋਈ ਵੀਰ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਲੈ ਜੇ। ਤੇ ਹੁਣ ਇੱਕ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਹੈ ਕਾਲੇ ਰੰਗ ਦੀ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ।
ਇਹ ਵੀ ਹਫਤਾ ਲੈ ਜੂ ਜੀ, ਢਿੱਲਾਂ ਢੁੱਲਾਂ ਇਹਦੀਆਂ ਹੀ ਵੇਖ ਲਓ, ਇਹ ਵੀ ਠੰਡੀ।
ਠੀਕ ਆ। ਹਾਂ, ਦੇਖ ਸਕਦੇ ਜੀ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਵੀਰ ਜੀ 11-12 ਕਿਲੋ ਰਮਾਨ ਨਾਲ ਚਵਾਈ ਜਾਊ।
ਅੱਛਾ, 11-12 ਲੀਟਰ ਜਿਹੜਾ ਨਾਰਮਲ ਚਵਾਈ ਜਾਊਗੀ।
ਹਾਂਜੀ, ਨਾਰਮਲ ਸੇਵਾ ਚਵਾਈ ਜਾਊ।
ਤੋਰ ਦਈਏ ਫਿਰ ਇਹਨਾਂ ਵੀ। ਬਾਕੀ ਗਾੜੀ ਗਰਮੀ ਵੀ ਆਉਂਦੀ ਆ।
ਲੈ ਜਾ ਵੀਰ ਜੀ। ਕੱਦ ਕਾਠ ਜਿਹੜਾ ਚਲੋ ਇਹਦਾ ਵੀ ਠੀਕ ਆ। ਕੱਦ ਕਾਠ ਪੱਖੋਂ ਦੋਵੇਂ ਗਾਵਾਂ ਜਿਹੜੀਆਂ ਠੀਕ ਆ, ਛੋਟੀਆਂ ਨਹੀਂ ਆ, ਠੀਕ ਆ ਜਿਹੜੇ ਕੱਦ ਕਾਠ ਇਹਨਾਂ ਦੇ। ਹਾਂ, ਦੇਖ ਸਕਦੇ ਚੰਗੀ ਤਿਆਰ ਹੋਣੀ ਹੈ ਵੀ ਸੂਣ ਤੱਕਰ। ਤੇ ਹੈਗੀਆਂ ਦੋਵੇਂ ਠੰਡੀਆਂ ਧੀਰੀਆਂ ਵਾ।
ਬਾਕੀ ਢਿੱਲ ਢੁੱਲ ਹੈ ਠੰਡੀ
ਬਾਕੀ ਇਹ ਕਿ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀਆਂ।
ਗਾਂ ਬਰਸਨ ਬਰਸਨ ਹੋ ਜਾਣਾ ਇਹ ਵਧੀਆ ਦੁੱਧ ਤੇ ਆਈ।
ਹਾਂਜੀ ਹਾਂਜੀ। ਤੇ ਇਹਦਾ ਵੀ ਵੀਰ ਜੀ ਫਿਰ ਮੁੱਲ ਆਪਣਾ ਬਿਲਕੁਲ ਜਾਇਜ਼ ਹੀ ਕਰੀਏ।
ਜਾਇਜ਼ ਕਰ ਦਈਏ, 28,000 ਦੀ ਕਰ ਦਈਏ।
ਜਾਇਜ਼ ਹੀ। 28,000 ਦੀ।
ਹਾਂਜੀ।
ਵਿੱਚ ਹੋਰ ਕਰ ਦਈਏ ਮਾਨਤਾਨ।
26,000 ਦੀ ਦੇ ਦਈਏ।
ਹਜ਼ਾਰ ਹੋਰ ਛੱਡ ਦਈਏ।
25 ਦੀ ਦੇ ਦਈਏ।
ਹਾਂਜੀ।
24,000 ਦੀ ਦੇ ਦਈਏ।
ਅੱਛਾ, 24,000 ਦੀ।
24,000 ਦੀ, ਹਾਂਜੀ।
ਜੈਸ ਨੋ ਹੀ।
ਜੈਸ ਨੋ ਜੀ।
ਵਿੱਚ ਹੁਣ ਛੋਟ ਜਿਹੜੀ ਹੋਊਗੀ ਮਾਸਾ ਮੋਟ।
ਛੋੜ, ਹਾਂਜੀ।
ਠੀਕ ਆ। ਬਾਕੀ ਇਹ ਆ ਕਿ ਕੋਈ ਵੀਰ ਫੋਨ ਲਾਵੇ ਹਨਾ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਠੀਕ ਹੈ।
ਬਾਕੀ ਗੱਬਣਾ ਦੋਵੇਂ ਪਾਸ ਕਰਕੇ ਖੜੇ ਹਨਾ, ਤਸੱਲੀ ਕਰਕੇ ਖੜੇ ਹਨਾ।
ਹਾਂਜੀ, ਪਾਸ ਕਰਕੇ ਆਪਣੀ ਤਸੱਲੀ ਕਰਕੇ। ਹਾਂਜੀ।
ਬਾਕੀ ਦੋਵੇਂ ਗੱਬਣਾ ਵਾ, ਇੱਥੇ ਆਓ ਆਪਣੀ ਪਾਸ ਕਰਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੋ ਜੀ।